ਤੁਹਾਡਾ ਜੀ?
ਕਰਮਜੀਤ।
ਕੀ ਮਸਲਾ ਹੈ?
ਅਸੀਂ ਬਾਬਾ ਜੀ ਦਾ ਪਰਿਵਾਰ ਹਾਂ ਜੀ, ਧੀਪੁਰ ਤੋਂ।
ਕਿਹੜੇ ਬਾਬਾ ਜੀ?
ਗੰਡੂਆਂ ਵਾਲੇ ਬਾਬਾ ਜੀ। ਬਾਬਾ ਜੀ ਦੇ ਭਤੀਜ ਨੂੰ ਆ, ਭਤੀਜੇ ਆ ਜੀ, ਪੋਤੇ ਪੋਤੀ। ਸਾਡਾ ਜ਼ਮੀਨ ਦਾ ਮਸਲਾ ਹੈ ਜੀ। ਬਾਬਾ ਜੀ ਨੇ ਸਾਨੂੰ ਬਾਹਣ ਬੀਜਣ ਨੂੰ ਦਿੱਤੀ ਹੋਈ ਤੇ ਜੀ 8 ਕਿੱਲੇ ਸਾਡੇ ਘਰ ਦੇ ਆ ਜੀ, 8 ਕਿੱਲੇ ਬਾਹਣ ਬੀਜਣ ਨੂੰ ਦਿੱਤੇ ਹੋਏ ਤੇ। ਮਸਲਾ ਇਹ ਹੈ ਜੀ, ਬਾਬਾ ਜੀ ਨੇ ਸਾਨੂੰ ਬਾਹਣ ਨੂੰ ਦਿੱਤੀ ਹੋਈ ਤੇ ਫਿਰ ਬਾਈ ਜਾਣ ਦਵੇ, ਸਾਡੇ ਖੋਹਦੀ ਕਿਉਂ ਹੈ ਇਹ ਜੀ? ਕੁਲਵਿੰਦਰ ਕੌਰ ਕਿੰਦਾ ਹੈ ਜਿਹੜੀ।
ਇੰਨੇ ਡੇਰੇ ਆ ਜੀ ਇਹਨਾਂ ਕੋਲ।
ਤੁਸੀਂ ਹੁਣ ਕੀ ਗੱਲਬਾਤ ਕੀ ਹੋਈ ਹੈ ਤੁਹਾਡੀ? ਜਦੋਂ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਹੋਣੀ ਹੈ, ਕਿਉਂ ਖੋਹ ਰਹੇ ਨੇ, ਕੀ?
ਪਹਿਲਾਂ ਇਹਨਾਂ ਨੇ ਫੈਸਲਾ ਕਰਿਆ ਤਾਂ ਵੀ 11 ਕਿੱਲੇ ਦਓਗੇ ਤੁਸੀਂ ਪੰਚਾਇਤ ਦੇ ਵਿੱਚ। ਫਿਰ ਉਹ ਤੋਂ ਬਾਅਦ ਉਹ ਮੁੱਕਰ ਗਈ ਪੰਚਾਇਤ ਚੋਂ। ਫਿਰ ਕਹਿੰਦੀ ਮੈਂ 6 ਦਊਂਗੀ, ਫਿਰ ਕਹਿੰਦੀ 3 ਦਊਂਗੀ, ਹੁਣ ਕਹਿੰਦੀ ਮੈਂ ਕੁਛ ਨਹੀਂ ਦੇਣਾ ਹੈਗਾ ਜੀ।
ਕਹਿੰਦੀ ਘਰ ਚੋਂ ਵੀ ਕੱਢੂੰਗੀ।
ਜਦ ਕਿ ਫੈਸਲਾ ਹੋ ਗਿਆ ਤਾਂ ਉਹਦੇ ਬਾਵਜੂਦ ਵੀ ਇਹ ਗੁੰਡੇ ਲਿਆ ਕੇ ਉਰੇ ਕਬਜ਼ਾ ਕਰਨ ਲੱਗੀ ਹੋਈ ਸੀ। ਬਾਬਾ ਜੀ ਨਾਲ ਕੋਈ ਰਿਸ਼ਤੇਦਾਰੀ ਨਹੀਂ ਜੀ ਉਹਦੀ। ਜਿਵੇਂ ਸੇਵਕ ਸੇਵਾ ਕਰਦੇ ਆ, ਹੋਰ ਡੇਰਿਆਂ 'ਚ ਵੀ ਕਰਦੇ ਆ, ਬਸ ਉਸ ਤਰ੍ਹਾਂ ਹੀ ਆ ਜੀ, ਰਿਸ਼ਤੇਦਾਰੀ ਕੋਈ ਨਹੀਂ। ਸਮਝੌਤਾ ਇਹ ਦਫੇੜਾ ਸਾਹਿਬ ਹੋਇਆ ਤਾਂ। ਨਹੀਂ, ਕੋਈ ਲਿਖਤੀ ਨਹੀਂ ਹੋਇਆ। ਜਿਹੜਾ ਸਰਪੰਚ ਸਾਹਿਬ ਪਹਿਲਾਂ ਮਤਲਬ ਬਣੇ ਨਹੀਂ ਤੇ ਹੁਣ ਬਣੇ ਆ, ਉਹਨਾਂ ਦੇ ਸਾਹਮਣੇ ਹੋਇਆ ਤਾ ਜੀ। ਉਰੇ ਤੋਂ ਪੰਚਾਇਤ ਗਈ ਤੀ, ਰਿਸ਼ਤੇਦਾਰ ਵੀ ਗਏ ਤੇ ਉਹਨਾਂ ਦੇ ਸਾਹਮਣੇ ਨੇ 20 ਬੰਦਿਆਂ ਦੇ ਸਾਹਮਣੇ ਕਿਹਾ ਵੀ ਮੈਂ 11 ਕਿੱਲੇ ਦਊਂਗੀ, ਅਬ ਲਾੜੇ ਵਾਲੀ ਮੈਨੂੰ ਛੱਡ ਦਿਓ 3, 3.5 ਕਿੱਲੇ।
ਮੇਰਾ ਨਾਮ ਕਰਨਿੰਦਰ ਸਿੰਘ ਹੈ ਜੀ।
ਕੀ ਲੱਗਦੇ ਹੋ ਤੁਸੀਂ ਬਾਬਾ ਜੀ ਦੇ?
ਮੈਂ ਪੋਤਾ ਲੱਗਦਾ ਜੀ ਬਾਬਾ ਜੀ। ਉਹ 'ਚ ਇਹੀ ਮਸਲਾ ਜੀ, ਇਹ ਜਿਹੜੀ ਵਸੀਅਤ ਬਣਾਈ ਵੀ ਇਹ ਜਾਅਲੀ ਹੈ ਜੀ। ਇਹਦੇ
ਪਿੰਡ ਦਾ ਲੰਬੜ
ਪਿੰਡ ਦਾ ਲੰਬੜਦਾਰ ਨਹੀਂ ਹੈ ਕੋਈ, ਬਸੀ ਦਾ ਲੰਬੜਦਾਰ ਹੈ ਜੀ। ਕੋਈ ਗਵਾਹ ਨਹੀਂ ਪਿੰਡ ਦਾ ਹੈਗਾ, ਸੇਵਾਦਾਰੇ ਪਾਏ ਵੇ ਆ ਜੀ ਸਾਰੇ। ਹਾਂਜੀ, ਸਾਡੇ ਨਾਲ ਧੱਕਾ ਕਰ ਰਹੀ ਹੈ, ਤਿੰਨ ਵਾਰ ਆ ਗਈ ਗੁੰਡੇ ਲੈ ਕੇ। ਵੀਡੀਓ ਸਾਡੇ ਕੋਲ ਹੈਗੀਆਂ ਨੇ ਜੀ। ਸਾਡੀ ਜ਼ਮੀਨ ਇਹਦੇ 'ਚ 8 ਕਿੱਲੇ ਆ ਜੀ। ਉਹ 4 ਕਿੱਲੇ ਦਾ ਜੀ ਰੱਬੀ ਸਿੰਘ ਦੇ ਨਾਮ ਤੇ, ਜਿਹੜਾ ਬਾਬਾ ਜੀ ਸਾਹਿਬ ਦਾ ਪੁਰਾਣਾ ਨਾਮ ਸੀਗਾ ਜੀ, ਜਿਹੜੇ ਆਪਣੇ ਦਾਦਾ ਜੀ ਲੱਗਦੇ ਸੀਗੇ ਜੀ ਮੇਰੇ, ਦਾਦਾ ਜੀ ਦੇ ਭਰਾ ਰੱਬੀ ਸਿੰਘ ਜੀ। ਹਾਂਜੀ, ਤੇ 4 ਕਿੱਲੇ ਆਪਣੇ ਨਾਮ ਆ ਜੀ। ਰਾਮ, ਇਹ ਆਪਣੇ ਬਾਬਾ ਜੀ ਦੇ ਭਰਾ ਜਿਹੜੇ ਜਰਨੈਲ ਸਿੰਘ ਜੀ, ਤੇ 10 ਕਿੱਲਿਆਂ ਦਾ ਹੀ ਰੌਲਾ ਜੀ, ਸਣੇ ਕੋਠੀ ਜੀ।
2.5 ਕਿੱਲੇ ਕੋਠੀ ਵਾਲੇ ਹੋ
2.5 ਕਿੱਲੇ ਕੋਠੀ ਵਾਲੇ ਨੇ ਜੀ, 8 ਕਿੱਲੇ ਬਾਹੀ ਵਾਲੀ। ਅੱਜ ਜੀ ਇਹ ਸਟੇ ਵਾਲੇ ਫਾਰਮ ਦਿਖਾ ਰਹੇ ਜੀ ਸਾਨੂੰ, ਜਿਹੜੇ ਆਏ ਜੀ ਕੋਰਟ ਵੱਲੋਂ। ਇਹ ਉਹ 'ਚ ਐਂ ਲਿਖਿਆ ਵੀ ਵਾਹ ਨਹੀਂ ਸਕਦੇ, ਨਾ ਇਹ ਵਾਹ ਸਕਦੇ, ਨਾ ਅਸੀਂ ਵਾਹ ਸਕਦੇ। ਇਹ ਫਿਰ ਵਾਹ ਰਹੇ ਆ ਜੀ ਧੱਕੇ ਨਾਲ ਜੀ। ਅਸੀਂ ਮੰਗ ਇਹੀ ਕਰਦੇ ਆ ਜੀ, ਸਾਨੂੰ ਇਨਸਾਫ ਦਵਾਇਆ ਜਾਵੇ ਜੀ। ਇਹ ਬਾਣ ਬੀਜਣ ਨੂੰ ਛੱਡੀ ਜਾਵੇ ਜੀ।
ਬਾਣ ਬੀਜਣ
ਅਸੀਂ ਕਿੱਥੇ ਜਾਵਾਂਗੇ ਜੀ? ਅਸੀਂ ਗਰੀਬ ਬੰਦੇ ਆ ਜੀ।
ਜਿਸ ਤਰ੍ਹਾਂ ਅਸੀਂ ਪਹਿਲਾਂ
ਦਿਹਾੜੀ ਤਾਂ ਹੁਣ ਕਰਨ ਤੋਂ ਰਹੇ, ਜਿਵੇਂ ਬਾਬਾ ਜੀ ਸਾਹਿਬ ਨੇ ਸਾਨੂੰ ਬਾਉਣੇ ਬੀਜਣੇ ਵਾਸਤੇ ਦਿੱਤੀ ਵੀ ਆ ਜੀ, ਉੱਕਣ ਬਾਣ ਬੀਜਣ ਦੇ ਦੇਣ ਜੀ। ਅਸੀਂ ਮੀਡੀਆ 'ਚ ਆਉਣਾ ਨਹੀਂ ਤੇ ਚਾਹੁੰਦੇ ਜੀ, ਇਹ ਮਹਾਂਪੁਰਸ਼ਾਂ ਦਾ ਅਸੀਂ ਨਾਮ ਨਹੀਂ ਤੇ ਜੀ ਰੋਲਣਾ ਚਾਹੁੰਦੇ। ਇਹ ਬੀਬੀ ਨੇ ਸਾਨੂੰ ਆਉਣ ਤੇ ਮਜਬੂਰ ਕਰਤਾ ਜੀ। ਬਹੁਤ ਧੱਕਾ ਕਰ ਰਹੇ ਜੀ ਇਹ ਸਾਡੇ ਨਾਲ ਜੀ। ਧੱਕੇ ਮਾਰ ਕੇ ਸਾਨੂੰ ਸੰਸਕਾਰ ਤੱਕ ਕਰਨ ਨਹੀਂ ਦਿੱਤਾ ਜੀ ਇਹਨਾਂ ਨੇ, ਧੱਕੇ ਮਾਰੀ ਇਹਨਾਂ ਨੇ। ਬਾਬਾ ਜੀ ਸਾਹਿਬ ਨਾਲ ਸਾਡਾ ਕੋਈ ਰੌਲਾ ਨਹੀਂ, ਬਾਬਾ ਜੀ ਸਾਹਿਬ ਤਾਂ ਰੋਜ਼ ਘਰਾਂ ਆਉਂਦੇ ਤੇ ਜੀ ਮਹਾਰਾਜ। ਹਾਂਜੀ।
ਪਿਆਰ ਕਰਦੇ ਜੀ।
ਰਣਧੀਰ ਸਿੰਘ ਹੈ ਜੀ, ਪਿੰਡ ਧੀਰਪੁਰ ਦਾ ਸਰਪੰਚ ਹੈ ਜੀ ਮੈਂ। ਇਹ ਜਿਹੜਾ ਮਸਲਾ ਜੀ, ਇਹ ਬਾਬਾ ਜੀ ਦੀ ਜ਼ਮੀਨ ਸੀਗੀ। ਬਾਬਾ ਜੀ ਨੇ ਇਹਨਾਂ ਦੇ ਭਤੀਜਿਆਂ ਨੂੰ ਆਪਣੇ ਨੂੰ ਇਹ ਦਿੱਤੀ ਹੋਈ ਤੀ, ਇਹੀ 40 ਸਾਲ ਹੋ ਗਏ ਇਹੀ ਵਾਹੁੰਦੇ ਬੀਜ ਦਿੱਤੇ।
ਬਾਬਾ ਜੀ ਦਾ ਉਹ ਵੈਸੇ ਜਿਹੜਾ ਹੋ ਰਿਹਾ ਧੱਕਾ, ਇਹ ਪਿੰਡ ਦੇ ਨਾਲ ਵੀ ਧੱਕਾ ਹੀ ਲਾ ਲਓ ਤੁਸੀਂ, ਡੇਰੇ ਨਾਲ ਧੱਕਾ ਹੈ ਤੇ ਭਤੀਜੇ ਨਾਲ ਵੀ ਧੱਕਾ ਹੀ ਹੋ ਰਿਹਾ। ਪਰਿਵਾਰਕ ਮਸਲਾ ਹੈ, ਚਲੋ ਜੇ ਸੁਲਝਾਉਣਾ ਹੋਵੇ ਤਾਂ ਸੁਲਝ ਵੀ ਸਕਦਾ, ਇਹ ਸੁਲਝਾ ਸਕਦੇ ਨੇ, ਉਰੇ ਬੈਠ ਕੇ ਰਲ ਮਿਲ ਕੇ ਬਿਠਾ ਸਕਦੇ ਨੇ। ਪਰ ਇਹ ਵਿਚਾਰੇ ਗਰੀਬ ਬੰਦੇ ਆ, ਗਰੀਬ ਬੰਦਿਆਂ ਦੇ ਕੌਣ ਸੁਣਦਾ, ਤੁਹਾਨੂੰ ਪਤਾ ਅੱਜ ਕੱਲ੍ਹ ਵੀ ਇਹਨਾਂ ਦਾ ਹੋਣਾ ਚਾਹੀਦਾ ਉਰੇ ਨਿਪਟਾਰਾ ਜੇ ਕਰ ਦੋ ਤਾਂ ਚੰਗੀ ਗੱਲ ਹੈ, ਪਿੰਡ 'ਚ ਹੋ ਜਾਵੇ ਵਧੀਆ ਗੱਲ ਹੈ। ਠੀਕ ਹੈ, ਠੇਸ ਪਹੁੰਚੂਗੀ ਬਿਲਕੁਲ। ਇਹਦਾ ਇੱਕ ਬਾਬਾ ਜੀ ਦਾ ਵੀ ਮਖੌਲ, ਇਹ ਮਖੌਲ ਉੱਡਦਾ ਜੀ। ਹਾਂ, ਬੇਇੱਜ਼ਤੀ ਹੋ ਰਹੀ ਹੈ ਬਾਬਾ ਜੀ ਦੀ।
ਵੀਰ ਬਲਵਿੰਦਰ ਸਿੰਘ ਹੈ। ਇਹ ਮਾਮਲਾ ਵੀਰ ਜੀ, ਇਹ ਜ਼ਮੀਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦੀ ਹੈਗੀ ਆ ਤੇ ਇਹਦੇ ਚ ਵਿਰਾਸਤ ਦੀ ਜ਼ਮੀਨ ਹੈ ਕੁਛ, ਤੇ ਬਾਕੀ ਬਾਬਾ ਜੀ ਨੇ ਇਹ ਜ਼ਮੀਨ ਖਰੀਦੀ ਹੋਈ ਹੈ। ਠੀਕ ਹੈ ਜੀ। ਹੁਣ ਬਾਬਾ ਜੀ ਤੋਂ ਬਾਅਦ ਬੀਬਾ ਕੁਲਵਿੰਦਰ ਕੌਰ ਕਿੰਦਾ ਜੀ ਹੈਗੇ ਆ, ਡੇਰੇ ਦੀ ਵਿਰਾਸਤ ਜਿਹੜੀ ਵਸੀਅਤ ਦੇ ਅਨੁਸਾਰ ਜਿਹੜੀ ਵਸੀਅਤ ਆ ਉਹ ਬੀਬਾ ਕੁਲਵਿੰਦਰ ਕੌਰ ਜੀ ਦੇ ਨਾਂ ਤੇ ਹੈ। ਤੇ ਜਿਹੜੇ ਬਾਬਾ ਜੀ ਦਾ ਭਤੀਜਾ, ਮਤਲਬ ਭਤੀਜੇ ਆ, ਪਰਿਵਾਰ ਹੈ ਜਿਹੜਾ, ਉਹਨਾਂ ਨੂੰ ਨਾ ਤਾਂ ਬਾਬਾ ਜੀ ਨੇ ਪਹਿਲਾਂ ਜਿਉਂਦੇ ਜੀ ਜ਼ਮੀਨ ਦਿੱਤੀ ਹੈ, ਠੀਕ ਹੈ ਜੀ, ਨਾ ਇਦਾਂ ਦੀ ਕੋਈ ਗੱਲ ਸੀ। ਤੇ ਜ਼ਮੀਨ ਜਿਹੜੀ ਹੈਗੀ ਆ ਇਹ ਬੀਬਾ ਕੁਲਵਿੰਦਰ ਕੌਰ ਦਾ ਹੱਕ ਹੈ, ਠੀਕ ਹੈ ਜੀ, ਤੇ ਵਸੀਅਤ ਦੇ ਅਨੁਸਾਰ ਤੇ ਕੋਰਟ ਵੱਲੋਂ ਵੀ ਆਰਡਰ ਹੈ, ਸਟੇ ਹੋਈ ਵੀ ਹੈ ਕੋਰਟ ਵੱਲੋਂ, ਠੀਕ ਹੈ ਜੀ। ਤੇ ਅਸੀਂ ਪੁਲਿਸ ਕੋਲ ਵੀ ਗਏ ਸੀ ਤੇ ਪੁਲਿਸ ਦੇ ਕੋਲ ਜਾਣ ਤੋਂ ਬਾਅਦ ਹੀ ਕੋਰਟ ਦੇ ਆਰਡਰਾਂ ਨੂੰ ਅੱਜ ਪੁਲਿਸ ਨੇ ਮਤਲਬ ਪਰਸੂ ਕਰਾਇਆ ਤੇ ਉਹਨਾਂ ਦੇ ਅਕੋਰਡਿੰਗ ਅਸੀਂ ਇਹ ਜ਼ਮੀਨ ਵਾਹੀ ਅੱਜ, ਠੀਕ ਹੈ ਜੀ। ਜ਼ਮੀਨ ਦਾ ਕਬਜ਼ਾ ਵੀ ਪਹਿਲਾਂ ਸੰਤ ਬਾਬਾ ਰਾਮ ਸਿੰਘ ਜੀ ਕੋਲ ਹੀ ਹੈ ਤੇ ਬੀਬਾ ਕੁਲਵਿੰਦਰ ਕੌਰ ਕੋਲ ਹੀ ਹੈ ਜੀ, ਠੀਕ ਹੈ ਜੀ। ਤੁਸੀਂ ਕਾਗਜ਼ਾਂ ਦੇ ਅਕੋਰਡਿੰਗ ਦੇਖੋ, ਅਸੀਂ ਤੁਹਾਨੂੰ ਸਾਰੇ ਪੇਪਰ ਪ੍ਰੋਵਾਈਡ ਕਰਾ ਦਾਂਗੇ। ਜਿਹੜੀਆਂ ਈਵਨ ਕੋਠੀਆਂ ਵੀ ਪਈਆਂ ਹੋਈਆਂ ਉਹ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਨੇ, ਬੀਬਾ ਕੁਲਵਿੰਦਰ ਕੌਰ ਜੀ ਨੇ ਪਾ ਕੇ ਦਿੱਤੀਆਂ ਵੀ ਇਹਨਾਂ ਨੂੰ, ਠੀਕ ਹੈ ਜੀ। ਇਹਨਾਂ ਦੀ ਹਰ ਗੱਲ 'ਚ ਹੈਲਪ ਕੀਤੀ ਹੈ ਬਾਬਾ ਜੀ ਨੇ ਤੇ ਕਦੀ ਵੀ ਨਹੀਂ ਉਹ ਕਰਿਆ। ਪਰ ਇਹ ਬਾਬਾ ਜੀ ਨੂੰ ਬਹੁਤ ਮਾੜਾ ਚੰਗਾ ਬੋਲਦੇ ਆ, ਗਾਲਾਂ ਕੱਢਦੇ ਆ ਸੰਤਾਂ ਨੂੰ, ਹਾਂਜੀ। ਤੇ ਬਾਬਾ ਜੀ ਨੇ ਤਾਂ ਕਦੇ ਇਹਨਾਂ ਨੂੰ ਇਦਾਂ ਦੇ ਕੋਈ ਸ਼ਬਦ ਨਹੀਂ ਬੋਲੇ ਹੈ, ਬੜਾ ਸਤਿਕਾਰ ਪਿਆਰ ਦਿੱਤਾ, ਪਰ ਨਹੀਂ, ਤੇ ਬਾਬਾ ਜੀ ਨੇ ਬੜੀ ਹੈਲਪ ਕੀਤੀ ਇਹਨਾਂ ਦੀ। ਅਗਰ ਬਿੱਲ ਉਹਨਾਂ ਨੂੰ ਲੱਗਦੀ ਹੈ ਵੀ ਜਾਲੀ ਹੈ, ਕੋਈ ਇਦਾਂ ਦਾ, ਉਹ ਕੋਰਟ 'ਚ ਜਾ ਸਕਦੇ ਆ, ਤਾਂ ਕੋਈ ਰੌਲਾ ਹੀ ਨਹੀਂ ਹੈਗਾ ਵੀਰ ਜੀ।
ਕੋਰਟ 'ਚ ਕੇਸ ਚੱਲ ਰਿਹਾ ਉਹ ਕਹਿੰਦੇ?
ਹੈਨਾ? ਨਾ, ਬਿਲਕੁਲ ਨਹੀਂ, ਕੋਈ ਕੋਰਟ 'ਚ ਕੇਸ ਨਹੀਂ ਹੈ, ਕੋਈ ਕੋਰਟ 'ਚ ਕੇਸ ਨਹੀਂ ਹੈ। ਅਸੀਂ ਕੋਰਟ 'ਚ ਗਏ ਆ ਵੀ ਸਾਨੂੰ ਇਹ ਪਰੇਸ਼ਾਨ ਕਰ ਰਹੇ ਆ ਤੇ ਕੋਰਟ ਨੇ ਸਾਨੂੰ ਸਟੇ ਦਿੱਤੀ ਹੈ ਤੇ ਉਹਦੇ ਅਕੋਰਡਿੰਗ ਹੀ ਇਹ ਅੱਜ ਜ਼ਮੀਨ ਵਾਹੀ ਗਈ ਹੈ।
ਨਹੀਂ, ਕੋਈ ਇਹੋ ਜਿਹੇ ਵੀ ਆਰਡਰ ਨੇ ਵੀ ਇਹਨੂੰ ਵਾਹ ਨਹੀਂ ਸਕਦਾ ਕੋਈ ਦੋਨਾਂ ਧਿਰਾਂ?
ਨਾ, ਇਦਾਂ ਦਾ ਕੋਈ ਨਹੀਂ ਹੈ, ਕੋਈ ਆਰਡਰ ਨਹੀਂ ਹੈ। ਠੀਕ।